ਓਨੀ ਰਿਸਪੈਕਟ ਉਹਨਾਂ ਨੂੰ ਨਹੀਂ ਮਿਲਦੀ ਜਿੰਨਾ ਆਪਾਂ ਦੇਖਿਆ ਕਿ ਉਹਨਾਂ ਦੀ ਐਕਸਪਲੋਇਟੇਸ਼ਨ ਬਹੁਤ ਜ਼ਿਆਦਾ ਹੈ। ਨਾਰਮਲ ਜੋ ਕਾਮਨ ਟਰਮ ਅਸੀਂ ਯੂਜ਼ ਕਰ ਲੈਂਦੇ ਹਾਂ, that is third gender, but third gender 'ਚ ਵੀ ਅੱਗੇ ਬਹੁਤ ਜ਼ਿਆਦਾ ਡਿਵੀਜ਼ਨਸ ਹੈਗੀਆਂ, ਹੈ ਨਾ? ਜਿਸ ਤਰ੍ਹਾਂ ਅਸੀਂ ਗਰੋ ਹੁੰਦੇ ਆ, ਮੇਰੀ ਬਾਡੀ 'ਚ ਕਿਸ ਚੀਜ਼ ਦੀ ਡੋਮੀਨੈਂਸ ਹੋਊਗੀ, ਉਸ ਹਿਸਾਬ ਦੇ ਨਾਲ ਮੇਰੇ 'ਚ ਮੇਲ ਕਰੈਕਟਰ ਜ਼ਿਆਦਾ ਆਣਗੇ, ਮੇਰੇ 'ਚ ਫੀਮੇਲ ਕਰੈਕਟਰ ਜ਼ਿਆਦਾ ਆਣਗੇ। ਕਿਸ ਦੀ ਫਿਊਜ਼ਨ 'ਚ ਕਿਸ ਤਰ੍ਹਾਂ ਫਿਊਜ਼ਨ ਹੋਈ ਹੈ, ਉਹਦੇ 'ਚ ਓਵਮ ਔਰ ਸਪਰਮ ਕਿਸ ਤਰ੍ਹਾਂ ਫਿਊਜ਼ ਹੋਏ ਹੈ, ਹੈ ਨਾ? ਬੱਚਾ ਜਿਹੜਾ ਬਣਨਾ ਹੈ, ਹੈ ਨਾ, ਉਹਨੇ ਬਣਨਾ ਹੈ ਸਪਰਮ ਤੋਂ, ਓਵਮ ਤੋਂ, ਔਰ ਉਹਦੀ ਜਿਹੜੀ ਗਰੋਥ ਹੋਣੀ ਹੈ, ਉਹ ਹੋਣੀ ਹੈ ਆਪਣੇ ਯੂਟਰਸ 'ਚ, ਹੈ ਨਾ? ਇਹਨਾਂ 'ਚੋਂ ਸੋਚੋ ਕਿ ਕਿਤੇ ਵੀ ਕੁਝ ਵੀ ਹਲਕਾ ਜਿਹਾ ਵੀ ਡਿਫੈਕਟ ਆ ਜਾਂਦਾ ਹੈ ਨਾ, ਤਾਂ ਉਹ ਮੇਰੇ ਬੱਚੇ ਦੀ ਗਰੋਥ ਨੂੰ ਇਫੈਕਟ ਕਰਦਾ ਹੈ ਨਾ। ਹੁਣ ਅਲਾਰਮਿੰਗ ਇਸ ਲਈ ਹੋ ਰਿਹਾ, ਡਿਸਕਸ਼ਨ ਸਾਨੂੰ ਇਸ ਲਈ ਕਰਨੀ ਪੈ ਰਹੀ ਹੈ ਕਿਉਂਕਿ ਹੁਣ ਬਹੁਤ ਜ਼ਿਆਦਾ ਤਾਦਾਦ 'ਚ ਹੋਣਾ ਸ਼ੁਰੂ ਹੋ ਗਏ ਔਰ ਕੁਝ ਮੀਡੀਆ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਤੁਹਾਨੂੰ ਪਤਾ ਲੱਗਣ ਲੱਗ ਗਿਆ ਕਿ ਕਿੰਨੀ ਰੇਸ਼ੋ ਵੱਧਦੀ ਹੈ। ਸਟੇਟ ਵਾਈਜ਼ ਅਗਰ ਦੇਖਿਆ ਜਾਵੇ ਤਾਂ ਉੱਤਰ ਪ੍ਰਦੇਸ਼ ਦੇ 28% ਹੈ, ਆਂਧਰਾ ਪ੍ਰਦੇਸ਼ 9% ਹੈ, ਮਹਾਰਾਸ਼ਟਰ 8 ਹੈ ਔਰ ਵੈਸਟ ਬੰਗਾਲ 9% ਹੈ।
ਮਾਂ ਜੋ ਸੋਚਦੀ ਹੈ, ਉਹਦੇ ਅਕੋਰਡਿੰਗ ਹੀ ਸਾਰਾ ਕੁਝ ਹੁੰਦਾ ਹੈ, ਮਤਲਬ ਅੱਗੇ ਜੋ।
100% ਮਦਰ ਦੀ ਸਾਈਕੋਲੋਜੀ ਜਿਹੜੀ ਹੈ, ਉਸ ਚੀਜ਼ ਦਾ ਬੇਟੇ ਦੀ, ਬੱਚੇ ਦੇ ਉਹਦੇ ਤੇ ਇੰਨਾ ਕੁ ਇਫੈਕਟ ਹੁੰਦਾ, ਤਾਂ ਹੀ ਅਸੀਂ ਕਹਿੰਦੇ ਆ ਕਿ ਆਪਣੇ ਬੱਚੇ ਨੂੰ ਖੁਸ਼ ਰੱਖੋ।
babushahi ਦੇਖ ਰਹੇ ਹੋ ਤੁਸੀਂ, ਮੈਂ ਗੁਰਪ੍ਰੀਤ। ਪਿਛਲੇ ਦਿਨ ਇੱਕ ਗੇ ਮੇਲਾ ਲੱਗਣ ਜਾ ਰਿਹਾ ਸੀਗਾ, ਜਿਹਦੇ ਤੇ ਕਾਫੀ ਕੰਟਰੋਵਰਸੀ ਹੋਈ ਸੀਗੀ। ਉਹ ਸਾਰੇ ਮਸਲੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਡਾਕਟਰ ਇੰਦਰਜੀਤ ਕੌਰ, MD Ayurveda ਮੌਜੂਦ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਸਾਰੇ ਮਸਲੇ ਤੇ ਕੀ ਕੁਝ ਕਹਿਣਾ ਚਾਹੁੰਦੇ ਨੇ। ਜੀ ਮੈਮ।
ਨਮਸਕਾਰ, ਨਮਸਕਾਰ। ਸਭ ਤੋਂ ਪਹਿਲੇ ਤਾਂ ਇਹ ਹੈ ਕਿ ਇਹਦੇ 'ਚ ਬਹੁਤ ਸਾਰੇ ਫੈਕਟਰਸ ਹੁੰਦੇ ਆ, ਹੈ ਨਾ? ਮਤਲਬ ਅਸੀਂ ਸਿਰਫ ਉਹਨਾਂ ਨੂੰ ਇੱਕ ਆਇਡੈਂਟੀਟੀ ਦੇ ਹਿਸਾਬ ਨਾਲ ਦੇਖਦੇ ਹਾਂ, ਹਾਲਾਂਕਿ ਇਹ ਨਵੀਂ ਚੀਜ਼ ਨਹੀਂ ਹੈ, ਹੈ ਨਾ? ਆਪਾਂ ਇੰਡੀਆ 'ਚ ਰਹਿੰਦੇ ਹਾਂ ਤਾਂ ਇੱਥੇ ਆਪਾਂ ਹਮੇਸ਼ਾ ਦੇਖਦੇ ਆਏ ਹਾਂ ਕਿ ਉਹਨਾਂ ਨੂੰ ਇੱਕ ਰਿਸਪੈਕਟ ਵੀ ਦਿੱਤੀ ਜਾਂਦੀ ਹੈ ਔਰ ਉਹਨਾਂ ਦੀ ਮਤਲਬ ਉਹਨਾਂ ਨੂੰ ਪੂਜਨੀਯ ਵੀ ਕਹਿੰਦੇ ਆ। ਆਪਾਂ ਕਹਿੰਦੇ ਬਚਪਨ ਤੋਂ ਸਿੱਖਦੇ ਆ ਰਹੇ, ਸੁਣਦੇ ਆ ਰਹੇ ਸੀ ਕਿ ਬਈ ਇਹਨਾਂ ਨੂੰ ਰਿਸਪੈਕਟ ਦੇਣੀ ਚਾਹੀਦੀ ਆ ਅਸੀਂ, ਹੈ ਨਾ? ਬਟ ਓਨੀ ਰਿਸਪੈਕਟ ਉਹਨਾਂ ਨੂੰ ਨਹੀਂ ਮਿਲਦੀ ਜਿੰਨਾ ਆਪਾਂ ਦੇਖਿਆ ਕਿ ਉਹਨਾਂ ਦੀ ਐਕਸਪਲੋਇਟੇਸ਼ਨ ਬਹੁਤ ਜ਼ਿਆਦਾ ਹੈ। ਔਰ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਹਾਂ, ਸਾਨੂੰ ਇਸ ਦੇ ਨਾਲ, ਕਿਉਂਕਿ ਦੇਖਿਆ ਕਿ ਉਹਨਾਂ ਕੋਲ ਬਹੁਤ ਜ਼ਿਆਦਾ ਪੈਸਾ ਵੀ ਬਹੁਤ ਜ਼ਿਆਦਾ ਉਹਨਾਂ ਕੋਲ ਹੁੰਦਾ, ਤੋ ਅੱਜ ਦੀ ਡੇਟ 'ਚ ਕੀ ਹੈ ਕਿ ਕਈ ਲੋਕ ਨਾਰਮਲੀ ਵੀ ਉਹਨਾਂ 'ਚ ਇਨਵੋਲਵ ਹੋ ਜਾਂਦੇ ਆ ਸਿਰਫ ਸਿਰਫ ਪੈਸੇ ਦੇ ਕਾਰਨ। ਤੁਸੀਂ ਦੇਖੋਗੇ ਕਿ ਆਪਾਂ ਜਦੋਂ ਜਾਂਦੇ ਹਾਂ ਚੌਂਕ 'ਤੇ, ਬਹੁਤ ਵਾਰ ਇੱਦਾਂ ਥਰਡ ਜੈਂਡਰ ਅਸੀਂ ਉਹਨਾਂ ਨੂੰ ਇੱਕ ਨਾਰਮਲ ਜੋ ਕਾਮਨ ਟਰਮ ਅਸੀਂ ਯੂਜ਼ ਕਰ ਲੈਂਦੇ ਹਾਂ, that is third gender, but third gender 'ਚ ਵੀ ਅੱਗੇ ਬਹੁਤ ਜ਼ਿਆਦਾ ਡਿਵੀਜ਼ਨਸ ਹੈਗੀਆਂ, ਹੈ ਨਾ? ਕਿ ਜਿਹਦੇ 'ਚ ਅਸੀਂ ਉਹ ਦੇਖ ਲੈਂਦੇ ਹਾਂ ਕਿ ਕਿਸੇ 'ਚ ਕਿੰਨੀ ਕਿੰਨੀ ਕੰਟਰੀਬਿਊਸ਼ਨ ਹੈ।
ਇਹਦੇ 'ਚ ਇੱਕ ਅਸੀਂ ਅਗਰ ਸ਼ੁਰੂ ਤੋਂ ਸ਼ੁਰੂ ਕਰਾਂ ਮੈਂ ਸਾਡਾ ਮਤਲਬ, ਕਿਉਂਕਿ ਮੇਰਾ ਬੇਸ ਆਯੁਰਵੇਦ ਹੈ, ਤਾਂ ਆਯੁਰਵੇਦ ਦੇ ਹਿਸਾਬ ਨਾਲ ਸਾਡਾ ਚਰਕ ਸੰਹਿਤਾ ਜੋ ਹੈ, ਸਰੀਰ ਸਥਾਨ ਹੈ, ਉਹ ਪੂਰਾ ਇਸੀ ਦੇ ਆਲੇ ਦੁਆਲੇ ਚੱਲਦਾ ਹੈ ਕਿ ਇਹ ਕਿਉਂ ਹੁੰਦੇ ਆ, ਹੈ ਨਾ? ਕਿਉਂਕਿ ਹਰ ਇੱਕ ਮੇਰੀ ਜਦੋਂ ਬਾਡੀ ਬਣਦੀ ਆ, ਅਸੀਂ ਅਰਧ ਨਾਰੇਸ਼ਵਰ ਦਾ ਇੱਕ ਗੱਲ ਕਰਦੇ ਹਾਂ ਜਦੋਂ ਕਿ ਲੇਡੀ ਇੱਕ ਜਦੋਂ ਕੋਈ ਵੀ ਪ੍ਰਕਿਰਤੀ ਬਣਦੀ ਹੈ, ਇੱਕ ਬੱਚਾ ਬਣਦਾ ਹੈ, ਉਹਦੇ 'ਚ 50-50 ਦੋਨਾਂ ਦਾ ਕੰਟਰੀਬਿਊਸ਼ਨ ਹੁੰਦਾ ਹੈ ਨਾ, ਪੁਰਸ਼ ਵੀ ਹੈ, ਪ੍ਰਕਿਰਤੀ ਵੀ ਹੈ, 50% ਹੈ। ਜਿਸ ਤਰ੍ਹਾਂ ਅਸੀਂ ਗਰੋ ਹੁੰਦੇ ਹਾਂ, ਮੇਰੀ ਬਾਡੀ 'ਚ ਕਿਸ ਚੀਜ਼ ਦੀ ਡੋਮੀਨੈਂਸ ਹੋਊਗੀ, ਉਸ ਹਿਸਾਬ ਦੇ ਨਾਲ ਮੇਰੇ 'ਚ ਮੇਲ ਕਰੈਕਟਰ ਜ਼ਿਆਦਾ ਆਉਣਗੇ, ਮੇਰੇ 'ਚ ਫੀਮੇਲ ਕਰੈਕਟਰ ਜ਼ਿਆਦਾ ਆਉਣਗੇ। ਕਿਸ ਦੀ ਫਿਊਜ਼ਨ 'ਚ ਕਿਸ ਤਰ੍ਹਾਂ ਫਿਊਜ਼ਨ ਹੋਈ ਹੈ, ਉਹਦੇ 'ਚ ਓਵਮ ਔਰ ਸਪਰਮ ਕਿਸ ਤਰ੍ਹਾਂ ਫਿਊਜ਼ ਹੋਏ ਹੈ, ਹੈ ਨਾ? ਔਰ ਉਸ ਹਿਸਾਬ ਦੇ ਨਾਲ ਅੱਗੇ ਜਾ ਕੇ ਮਤਲਬ ਆਪਾਂ ਦੇਖੋਗੇ ਕਿ ਜਦੋਂ ਬੱਚੇ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਆ, ਉਸ ਹਿਸਾਬ ਨਾਲ ਉਹਨਾਂ ਦੇ ਵਿੱਚ ਉਹ ਗੁਣ ਹੋਣੇ ਸ਼ੁਰੂ ਹੋ ਜਾਂਦੇ ਆ ਕਿ ਕੋਈ। ਪਰ ਇੱਥੇ ਕੀ ਹੈ, ਜਦੋਂ ਫਿਊਜ਼ਨ ਹੁੰਦੀ ਹੈ, ਐਮਬਰੀਓ ਜਦੋਂ ਬਣਦਾ ਹੈ ਨਾ, ਉਸ ਟਾਈਮ ਕੀ ਹੁੰਦਾ, ਬਹੁਤ ਸਾਰੇ ਫੈਕਟਰ ਹੈ। ਅਗਰ ਤੁਸੀਂ ਕਹੋਗੇ ਅਸੀਂ ਉਹ ਫੈਕਟਰਸ ਵੀ ਲੈ ਲੈਣਗੇ, ਕਿਉਂਕਿ ਇਹਦੇ 'ਚ ਮੈਂ ਦੇਖਿਆ ਕਿ ਕੋਈ ਵੀ ਇਨਸਾਨ ਮੈਨੂੰ ਨਹੀਂ ਲੱਗਦਾ ਕਿ ਉਹ ਥਰਡ ਜੈਂਡਰ ਦੀ ਆਇਡੈਂਟੀਟੀ ਲੈਣਾ ਚਾਹੇਗਾ, ਅਗਰ ਦੇਖਿਆ ਜਾਏ ਤਾਂ, ਹੈ ਨਾ? ਔਰ ਉਹਦੇ ਪਿੱਛੇ ਬਹੁਤ ਸਾਰੇ ਪੈਥੋਲੋਜੀਕਲ ਰੀਜ਼ਨਸ ਅਸੀਂ ਗੱਲ ਕਰਾਂਗੇ ਕਿ ਹੁੰਦੇ ਆ, ਜਿਹਦੇ ਕਰਕੇ ਉਹਨਾਂ ਦੇ ਜੋ ਰੀਪਰੋਡਕਟਿਵ ਸਿਸਟਮ ਹੈ ਉਹ ਪੂਰਾ ਡਿਵੈਲਪ ਨਹੀਂ ਹੋ ਪਾਉਂਦਾ, ਫਿਰ ਹਾਰਮੋਨਸ ਦੀ ਕਮੀ ਹੋ ਜਾਂਦੀ ਹੈ, ਫਿਰ ਹੋਰ ਬਹੁਤ ਸਾਰੇ ਸੋਸ਼ੋ ਇਕਨੋਮਿਕਲ ਫੈਕਟਰਸ ਵੀ ਹੈ ਜਿਹੜੇ ਉਹਦੇ 'ਤੇ ਇਫੈਕਟ ਕਰਦੇ ਆ, ਜਿਹਦੇ ਕਰਕੇ ਉਹਨਾਂ ਦੇ ਅੱਗੇ ਜਾ ਕੇ ਗਰੋਥ 'ਤੇ ਅਸਰ ਪੈਂਦਾ ਬਹੁਤ ਜ਼ਿਆਦਾ। ਔਰ ਅਗਰ ਇਸ ਤੋਂ ਅੱਗੇ ਦੀ ਮਤਲਬ ਇੱਥੇ ਸਭ ਤੋਂ ਜ਼ਿਆਦਾ ਜੋ ਮੇਨ ਫੈਕਟਰ ਮੈਂ ਜ਼ਰੂਰ ਬੋਲਣਾ ਚਾਹੂੰਗੀ, ਉਹਦੇ 'ਚ ਚਾਰ ਫੈਕਟਰ ਅਸੀਂ ਹਮੇਸ਼ਾ ਲੈ ਕੇ ਚੱਲਦੇ ਹਾਂ। ਕਿਤੇ ਨਾ ਕਿਤੇ ਕਿਸੇ ਰੀਜ਼ਨ ਦੇ ਕਰਕੇ ਉਹਨਾਂ ਦੇ ਵਿੱਚੋਂ ਹੀ ਕਿਸੇ ਉਹਦੇ 'ਚ ਅਡਲਟਰੇਸ਼ਨ ਅਸੀਂ ਕਹਿ ਸਕਦੇ ਹਾਂ, ਜਾਂ ਅਸੀਂ ਕਹਿ ਸਕਦੇ ਹਾਂ ਕਿ ਪੂਰਾ ਹੈਲਦੀ ਨਹੀਂ ਸੀ। ਬੱਚਾ ਜਿਹੜਾ ਬਣਨਾ ਹੈ, ਹੈ ਨਾ, ਉਹਨੇ ਬਣਨਾ ਹੈ ਸਪਰਮ ਤੋਂ, ਓਵਮ ਤੋਂ, ਔਰ ਉਹਦੀ ਜਿਹੜੀ ਗਰੋਥ ਹੋਣੀ ਹੈ ਉਹ ਹੋਣੀ ਹੈ ਆਪਣੇ ਯੂਟਰਸ 'ਚ, ਹੈ ਨਾ? ਇਹਨਾਂ 'ਚੋਂ ਸੋਚੋ ਕਿ ਕਿਤੇ ਵੀ ਕੁਛ ਵੀ ਹਲਕਾ ਜਿਹਾ ਵੀ ਡਿਫੈਕਟ ਆ ਜਾਂਦਾ ਹੈ ਨਾ, ਤਾਂ ਉਹ ਮੇਰੇ ਬੱਚੇ ਦੀ ਗਰੋਥ ਨੂੰ ਇਫੈਕਟ ਕਰਦਾ ਹੈ ਨਾ। ਉਸ ਤੋਂ ਬਾਅਦ ਫੈਕਟਰਸ ਹੋਰ ਜਿਹੜੇ ਆ ਜਾਂਦੇ ਆ ਕਿ ਤੁਸੀਂ ਸੋਚੋਗੇ ਕਿ ਬੱਚੇ ਅਗਰ ਫੀਅਰ ਉਹਦੇ 'ਚ ਪੈਦਾ ਹੁੰਦੇ ਆ, ਬੱਚਿਆਂ 'ਚ ਇੱਕ ਡਰ ਅਗਰ ਉਹਦੇ ਨਾਲ ਮਦਰ 'ਚ ਡਰ ਪੈਦਾ ਹੁੰਦਾ ਕਿਸੇ ਤਰੀਕੇ ਦੇ ਨਾਲ ਵੀ, ਉਹ ਸਾਰੀਆਂ ਚੀਜ਼ਾਂ ਵੀ ਇਫੈਕਟ ਕਰਦੀਆਂ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਦੋਂ ਬੱਚਾ ਗਰਭ 'ਚ ਹੁੰਦਾ ਹੈ, ਉਦੋਂ ਹੀ ਇਹ ਸਾਰਾ ਕੁਝ ਚੱਲਦਾ ਰਹਿੰਦਾ ਹੈ?
ਬਿਲਕੁਲ, ਗਰਭ 'ਚ ਵੀ ਹੁੰਦਾ ਹੈ ਔਰ ਈਵਨ ਬਿਫੋਰ ਕੰਸੈਪਸ਼ਨ, ਬਿਫੋਰ ਕੰਸੈਪਸ਼ਨ, ਜਦੋਂ ਕੰਸੈਪਸ਼ਨ ਹੋਣੀ ਹੈ, ਜਦੋਂ ਅਸੀਂ ਸਪਰਮ ਐਂਡ ਓਵਮ ਦੀ ਗੱਲ ਕਰਦੇ ਹਾਂ, ਜੋ ਪੇਰੈਂਟਸ ਦਾ ਸਾਈਕੋਲੋਜੀਕਲ ਮਾਈਂਡ ਹੈ, ਉਹ ਵੀ ਉਹਦੇ ਤੇ ਇਫੈਕਟ ਕਰਦਾ। ਤੁਸੀਂ ਦੇਖੋਗੇ, ਇੱਥੇ ਮੈਂ ਇਹੀ ਚੀਜ਼ ਦੱਸਣ ਲੱਗੀ ਹਾਂ ਕਿ ਉਹਦੇ 'ਚ ਬਹੁਤ ਸਾਰੇ ਫੈਕਟਰ ਹੁੰਦੇ ਆ ਨਾ, ਕਿ ਜਦੋਂ ਅਸੀਂ ਦੇਖਦੇ ਹਾਂ ਕਿ ਪੇਰੈਂਟਸ ਬਾਡੀ 'ਚ ਬਾਹਰੋਂ ਕਿਸੇ ਜਗ੍ਹਾ ਤੋਂ ਕੋਈ ਚੀਜ਼ ਨਹੀਂ ਆਉਂਦੀ, ਓਵਮ ਉਸੇ ਚੀਜ਼ ਤੋਂ ਬਣਦਾ ਹੈ ਜੋ ਮੈਂ ਖਾਣਾ ਖਾ ਰਹੀ ਹਾਂ, ਮੇਰਾ ਉਹ ਖਾਣਾ ਕਿੰਨਾ ਅੱਛਾ ਮੈਂ ਖਾ ਰਹੀ ਹਾਂ, ਮੈਂ ਉਹਦੇ 'ਚੋਂ ਕਿੰਨਾ ਰਸ ਲੈ ਰਹੀ ਹਾਂ, ਔਰ ਐਂਡ 'ਚ ਮਤਲਬ ਮੇਰਾ ਰਸ, ਰਕਤ, ਮਾਂਸ, ਮੇਦ, ਅਸਥੀ, ਮੱਜਾ, ਸ਼ੁਕਰ। ਸ਼ੁਕਰ ਜੋ ਹੈ ਅਲਟੀਮੇਟ ਧਾਤੂ ਹੈ ਔਰ ਓਜ ਹੈ, ਜਿਹਦੇ ਤੋਂ ਜਾ ਕੇ ਬੱਚਾ ਬਣਦਾ ਹੈ। ਇਸੇ ਤਰ੍ਹਾਂ ਲੇਡੀ ਦਾ ਹੈ, ਇਸੇ ਤਰ੍ਹਾਂ ਆਦਮੀ ਦਾ। ਤੁਸੀਂ ਇਹਨਾਂ ਦੀ ਅਗਰ ਅਸੀਂ ਟੈਸਟਿੰਗ ਔਰ ਉਹਦੇ ਤੇ ਜਾਵਾਂਗੇ ਤਾਂ ਜਿੰਨੇ ਵੀ ਇਹ ਲੋਕ ਹੁੰਦੇ ਆ, ਇਹਨਾਂ ਦੀ ਜੋ ਜੋ ਟੈਸਟ ਵਗੈਰਾ ਹੁੰਦੇ ਆ, ਤਾਂ ਤੁਸੀਂ ਦੇਖੋਗੇ ਇਹਨਾਂ ਦਾ ਜਿਹੜਾ ਬੇਸਿਕ ਜੋ ਬੋਨ ਮੈਰੋ ਹੈ ਔਰ ਜੋ ਬੋਨਸ ਹੈ, they are weak. ਤੋ ਇਸ ਵਿੱਚੋਂ ਕਿ ਉਹਨਾਂ ਦੀ ਆਪਣੀ ਬਚਪਨ ਤੋਂ ਹੀ ਇਮਿਊਨਿਟੀ ਵੀਕ ਹੁੰਦੀ ਹੈ ਔਰ ਉਹ ਜਿੱਦਾਂ ਜਿੱਦਾਂ ਗਰੋ ਕਰਦੇ ਆ, ਤਾਂ ਵੀ ਉਹਨਾਂ ਦੇ ਜੋ ਹਾਰਮੋਨਸ ਹੈ, ਬਾਡੀ ਨੇ ਜਿੰਨੇ ਪ੍ਰੋਡਿਊਸ ਕਰਨੇ ਹੁੰਦੇ ਆ ਨਾ, ਓਨੇ ਜ਼ਿਆਦਾ ਨਹੀਂ ਹੋ ਪਾਉਂਦੇ। ਇੱਥੇ ਮਤਲਬ ਅਗਰ ਅਸੀਂ ਮੈਂ ਪਹਿਲੇ ਵੀ ਤਾਂ ਆਪਣੇ ਨਾਲ ਗੱਲ ਹੋਈ ਹੈ ਕਿ ਮੈਂ ਇੱਥੇ ਜਦੋਂ ਸਭ ਤੋਂ ਪਹਿਲੇ ਮੈਂ ਇਹਦੇ 'ਚ ਰਾਈਟਿੰਗ 'ਚ ਆਈ ਹਾਂ, ਸਭ ਤੋਂ ਪਹਿਲੀ ਮੈਂ ਇਹ ਬੁੱਕ ਲਿਖੀ ਸੀਗੀ ਕਿ "You can customize your child". ਉਹਦੇ 'ਚ ਹੈ ਕਿ ਅਸੀਂ ਸਿਰਫ ਇੱਥੇ ਥਰਡ ਜੈਂਡਰ ਦੀ ਗੱਲ ਨਹੀਂ ਕਰਾਂਗੇ। ਉੱਥੇ ਇੱਕ ਹੈ ਕਿ ਅਗਰ ਤੁਹਾਡੇ ਬੱਚੇ ਨੂੰ ਕਈ ਵਾਰ ਹੁੰਦਾ ਡਾਇਬਟੀਜ਼ ਬਚਪਨ ਤੋਂ ਹੋ ਜਾਂਦੀ ਆ, ਜਾਂ ਹਾਰਟ ਇਨ ਦਾ ਜੋ ਹੋਲ, ਇੱਕ ਹਾਰਟ 'ਚ ਵੀ ਹੋਲ ਹੋ ਜਾਂਦਾ ਹੈ, ਜਾਂ ਇਹੀ ਚੀਜ਼ ਹੈ, ਇਹ ਕੀ ਹੈ, ਰਿਪਰੋਡਕਟਿਵ ਸਿਸਟਮ 'ਚ ਕੁਛ ਨਾ ਕੁਛ ਜਾ ਕੇ ਸਟਕ ਹੋ ਗਿਆ ਜਾਂ ਉਹਨੇ ਬੰਦ ਕਰਤਾ, ਜਿਹਦੇ ਕਰਕੇ ਇਹ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ। ਤੋ ਅਸੀਂ ਉੱਥੇ ਜਾ ਕੇ ਇਹੀ ਚੀਜ਼ਾਂ ਸਮਝਾਉਂਦੇ ਹਾਂ ਪੇਰੈਂਟਸ ਨੂੰ ਕਿ ਅਗਰ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਹੋਵੇ ਤਾਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਬਚਾ ਸਕਦੇ ਹੋ। ਇਸ ਤੇ ਅੱਗੇ ਕੀ ਸਵਾਲ ਜੋ ਮੇਰੇ ਕੋਲ ਆਉਂਦਾ ਹਮੇਸ਼ਾ, ਉਹ ਕਹਿੰਦੇ ਕਿ ਅਸੀਂ ਇਹਨਾਂ ਚੀਜ਼ਾਂ ਦੇ ਬਾਰੇ ਕਦੇ ਨਹੀਂ ਸੁਣਿਆ ਕਿ ਇੱਦਾਂ ਦੇ ਵੀ ਕੋਈ ਫੈਕਟਰ ਹੁੰਦੇ ਆ ਜਿਨ੍ਹਾਂ ਜਿਨ੍ਹਾਂ ਦਾ ਇਫੈਕਟ ਹੁੰਦਾ ਹੈ। ਉੱਥੇ ਅਗਰ ਤੁਸੀਂ ਕਹੋਗੇ ਤਾਂ ਮੈਂ ਉਸ ਤੋਂ ਅੱਗੇ ਅੱਗੇ ਇਸ ਤੋਂ ਅੱਗੇ ਵੀ ਡਿਸਕ੍ਰਾਈਬ ਕਰਨਾ ਚਾਹੂੰਗੀ, ਹੈ ਨਾ?
ਹਾਂ, ਬਿਲਕੁਲ, ਤੁਸੀਂ ਦੱਸ ਸਕਦੇ ਹੋ ਜੀ।
ਹਾਂ, ਕਿਉਂਕਿ ਇਹਦੇ 'ਚ ਦੇਖੋ ਕਿ ਮੇਰੀ ਬਾਡੀ, ਆਯੁਰਵੇਦ 'ਚ ਕੀ ਕਹਿੰਦੇ ਆ ਅਸੀਂ, ਤਿੰਨ ਚੀਜ਼ਾਂ ਤੋਂ ਬਣੀ ਹੈ, ਹੈ ਨਾ? ਵਾਤ, ਪਿੱਤ ਔਰ ਕਫ। ਵਾਤ ਕੀ ਹੈ? ਮੇਰੀ ਬਾਡੀ 'ਚ ਜਿੰਨੀ ਵੀ ਚੰਚਲਤਾ ਹੈ, ਹਾਈਪਰ ਐਕਟੀਵਿਟੀ ਮੇਰੀ ਬਾਡੀ 'ਚ ਹੈ ਨਾ, ਹਵਾ ਹੈ ਜਿੰਨੀ ਮੇਰੀ ਬਾਡੀ 'ਚ, ਪਿੱਤ ਹੈ ਮੇਰੀ ਬਾਡੀ 'ਚ ਅਗਰੈਸ਼ਨ ਹੈ ਜਿੰਨਾ, ਮਤਲਬ ਮੇਰੀ ਬਾਡੀ 'ਚ ਫਾਇਰ ਐਲੀਮੈਂਟ ਹੈ। ਉਸ ਤੋਂ ਬਾਅਦ ਵਾਟਰ ਹੈ, ਕਫ ਐਲੀਮੈਂਟ ਹੈ। ਤੋ ਇਹਨਾਂ ਤਿੰਨਾਂ ਚੋਂ ਜਿਸ ਚੀਜ਼ ਦੀ ਬਹੁਤਾਤ ਹੋ ਜਾਏਗੀ ਉਸ ਟਾਈਮ ਤੇ, ਉਸੀ ਤਰ੍ਹਾਂ ਦੀ ਪ੍ਰੋਬਲਮ ਬੱਚਿਆਂ ਦੇ ਵਿੱਚ ਅਸੀਂ ਦੇਖੀ ਹੈ ਕਿ ਬੱਚੇ ਜਦੋਂ ਪੈਦਾ ਹੁੰਦੇ ਆ, ਉਹਨਾਂ ਦੇ ਬਰਥ ਦੇ ਟਾਈਮ ਤੇ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਵੀ ਪਹਿਲੇ ਵੀ ਹੁੰਦੇ ਸੀ, ਬਟ ਹੁਣ ਕਿਉਂਕਿ ਹੁਣ ਅਲਾਰਮਿੰਗ ਇਸ ਲਈ ਹੋ ਰਿਹਾ, ਡਿਸਕਸ਼ਨ ਸਾਨੂੰ ਇਸ ਲਈ ਕਰਨੀ ਪੈ ਰਹੀ ਹੈ ਕਿਉਂਕਿ ਹੁਣ ਬਹੁਤ ਜ਼ਿਆਦਾ ਤਾਦਾਦ 'ਚ ਹੋਣਾ ਸ਼ੁਰੂ ਹੋ ਗਏ ਔਰ ਕੁਝ ਮੀਡੀਆ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਤੁਹਾਨੂੰ ਪਤਾ ਲੱਗਣ ਲੱਗ ਗਿਆ ਕਿ ਕਿੰਨੀ ਰੇਸ਼ੋ ਵੱਧਦੀ ਹੈ।
ਹੁਣ ਤੱਕ ਕਿੰਨੇ ਕੁ, ਮਤਲਬ ਸਟੇਟ ਵਾਈਜ਼ ਵੇਖੀਏ ਤਾਂ ਕਿੰਨੇ ਕੁ ਆ?
ਸਟੇਟ ਵਾਈਜ਼, ਹਾਂ, ਮੈਂ ਇੱਥੇ ਦੇਖ ਰਹੀ ਸੀਗੀ, ਇਹਦੇ 'ਚ ਸਭ ਹਾਂ, ਸਟੇਟ ਵਾਈਜ਼ ਅਗਰ ਦੇਖਿਆ ਜਾਵੇ ਤਾਂ ਉੱਤਰ ਪ੍ਰਦੇਸ਼ ਦੇ 28% ਹੈ, ਆਂਧਰਾ ਪ੍ਰਦੇਸ਼ 9% ਹੈ, ਮਹਾਰਾਸ਼ਟਰ 8 ਹੈ ਔਰ ਵੈਸਟ ਬੰਗਾਲ 9% ਹੈ ਔਰ ਇਹ ਰੇਸ਼ੋ ਵੱਧਦੀ ਹੈ। ਇੱਕ ਚੀਜ਼ ਇੱਥੇ ਤੁਸੀਂ ਨੋਟਿਸ ਕੀਤੀ ਹੋਏਗੀ ਕਿ ਹੁਣ ਦੀ ਜਿਹੜੀ ਜਨਰੇਸ਼ਨ ਹੈ, ਇਹ ਜਨਰੇਸ਼ਨ ਉਹ ਜਨਰੇਸ਼ਨ ਹੈ ਜਿਹੜੀ ਉਸ ਫੀਅਰ 'ਚ ਪੈਦਾ ਹੋਈ ਹੈ ਕਿ ਅਗਰ ਗਰਲ ਚਾਈਲਡ ਹੋਏਗਾ ਤਾਂ ਕਿਤੇ ਫੀਟੀਸਾਈਡ ਨਾ ਹੋ ਜਾਏ, ਹੈ ਨਾ? ਤੁਸੀਂ ਦੇਖੋਗੇ ਕਿ ਉਹ ਉਸ ਏਜ 'ਚ ਅਸੀਂ ਆ ਰਹੇ ਹਾਂ, ਕਿਉਂਕਿ 1990 ਤੋਂ ਅਲਟਰਾਸਾਊਂਡ ਵਗੈਰਾ ਆਏ ਸੀ ਔਰ ਉਸ ਟਾਈਮ 'ਤੇ ਜੋ ਇਲੀਗਲ ਅਬੋਰਸ਼ਨ, ਕੇ ਮਤਲਬ ਅਗਰ ਲੜਕੀ ਹੁੰਦੀ ਸੀਗੀ ਤਾਂ ਉਹਨੂੰ ਫੀਟੀਸਾਈਡ, ਉਹਦਾ ਅਬੋਰਸ਼ਨ ਕਰ ਦਿੱਤਾ ਜਾਂਦਾ ਸੀ। ਤੁਸੀਂ ਦੇਖੋਗੇ ਇਹ ਬੱਚੇ ਉਸੇ ਹੈ ਜੋ ਡਰ ਦੇ ਨਾਲ, ਡਰ ਮੈਂ ਹਮੇਸ਼ਾ ਰਿਲੇਟ ਕਰਦੀ ਹਾਂ ਵਾਤ ਪ੍ਰਕੋਪ ਦੇ ਨਾਲ। ਵਾਤ ਪ੍ਰਕੋਪ ਕੀ ਹੈ ਕਿ ਮੈਂ ਹਮੇਸ਼ਾ ਉਹ ਡਰ, ਉਹ ਮਦਰ ਵੀ ਉਸ ਡਰ 'ਚ ਰਹੀ ਕਿ ਅਗਰ ਬੇਟੀ ਹੋਈ ਤਾਂ ਮਾਰ ਦਿੱਤੀ ਜਾਏਗੀ, ਔਰ ਉਹ ਬੱਚਾ ਤਾਂ ਨੈਚੁਰਲੀ ਹਰ ਚੀਜ਼ ਉਹਦੇ 'ਚ ਟਰਾਂਸਫਰ ਮਾਂ ਤੋਂ ਹੀ ਟਰਾਂਸਫਰ ਹੁੰਦੀ ਆ, ਤਾਂ ਬੱਚਾ ਵੀ ਉਸ ਡਰ ਦੇ ਨਾਲ ਪੈਦਾ ਹੋਇਆ। ਡਰ ਨਾਲ ਪੈਦਾ ਹੋਇਆ ਤਾਂ ਉਹਦੀ ਇਮਿਊਨਿਟੀ ਤਾਂ ਵੈਸੇ ਹੀ ਖਤਮ ਹੋ ਗਈ ਉਹਦੀ ਉਸੇ ਟਾਈਮ 'ਤੇ ਹੀ। 3 ਮਹੀਨੇ ਤੱਕ ਉਦੋਂ ਦੇਖਦੇ ਹੁੰਦੇ ਸੀ ਕਿ 3 ਮਹੀਨੇ ਦਾ ਬੱਚਾ ਹੈ, ਉਹਦੇ 'ਚ ਗਰੋਥ ਹੋ ਜਾਏਗੀ, ਲੜਕਾ ਹੋਏਗਾ ਤਾਂ। ਅਗਰ ਉਹ ਲੜਕਾ ਹੈ ਵੀ ਹੈ ਔਰ ਰਹਿ ਵੀ ਗਿਆ ਤਾਂ ਉਹਦੇ ਕਿਉਂਕਿ ਅੰਦਰ ਉਹਦਾ ਮੈਂਟਲੀ he is weak. Mother ਨੇ ਉਹਨੂੰ ਉਹੀ, ਤੁਸੀਂ ਸੋਚੋਗੇ ਕਿ ਮਦਰ ਨੇ ਉਹੀ ਉਹਨੂੰ ਇੱਕ ਸੈਂਸੇਸ਼ਨ ਦਿੰਦੀ ਰਹੀ ਹੈ ਕਿ ਅਗਰ ਲੜਕੀ ਹੋਈ ਤਾਂ ਮੈਨੂੰ ਇਹ
ਮਤਲਬ ਮਾਂ ਜੋ ਸੋਚਦੀ ਹੈ, ਉਹਦੇ ਅਕੋਰਡਿੰਗ ਹੀ ਸਾਰਾ ਕੁਝ ਹੁੰਦਾ ਹੈ, ਮਤਲਬ ਅੱਗੇ ਜੋ।
100%। ਅਸੀਂ ਉਹੀ ਕਹਿੰਦੇ ਆ ਕਿ ਆਪਣੇ ਬੱਚੇ ਨੂੰ ਜੋ ਪਹਿਲੇ ਦੇ ਲੋਕ ਕਰਦੇ ਸੀ ਨਾ ਕਿ ਵੀ ਉਹਨਾਂ ਨੇ ਕਿ ਅਭਿਮਨਿਊ ਨੂੰ ਉਹਨਾਂ ਨੇ ਸਿਖਾਇਆ ਸੀਗਾ ਨਾ ਚੱਕਰਵਿਊ ਕਿਵੇਂ ਤੋੜਨਾ ਹੈ, ਜਾਂ ਅਸੀਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਅਸੀਂ ਤਾਂ ਬੱਚੇ ਨੂੰ ਇਹ ਵੀ ਸਾਰੀਆਂ ਚੀਜ਼ਾਂ ਸਮਝਾਉਂਦੇ ਹਾਂ, ਪੇਰੈਂਟਸ ਨੂੰ ਸਮਝਾਉਂਦੇ ਹਾਂ ਕਿ ਜਦੋਂ ਬੱਚਾ ਤੁਹਾਡੇ ਗਰਭ 'ਚ ਹੀ ਹੈ, ਉਹ ਪਹਿਲੇ ਦਿਨ ਤੋਂ ਹੀ ਸਮਝਣਾ ਸ਼ੁਰੂ ਕਰਦਾ। ਅੱਜ ਮੈਂ ਇੱਕ ਬਹੁਤ ਇੰਟਰਸਟਿੰਗ ਗੱਲ ਦੱਸਦੀ ਹਾਂ ਕਿ ਹੁਣ ਇੰਨੇ ਅਲਟਰਾਸਾਊਂਡ ਅਵੇਲੇਬਲ ਹੈ ਨੈੱਟ 'ਤੇ, ਤੁਸੀਂ ਜਾ ਕੇ ਉਹਨਾਂ ਨੂੰ ਦੇਖੋਗੇ, ਤੁਹਾਨੂੰ ਉਹਨਾਂ ਦੀ ਬੱਚਿਆਂ ਦੀ ਪੂਰੀ ਪੂਰੀ ਮੂਵਮੈਂਟ ਦਿਖਦੀ ਆ। They are smiling, they are getting angry. ਉਹਨਾਂ ਨੂੰ ਦੇਖੋਗੇ ਕਿ ਮਦਰ ਰੋ ਰਹੀ ਹੈ ਤਾਂ ਬੱਚੇ ਵੀ they are ਸੋਬਿੰਗ। ਮਤਲਬ ਉਹ ਸਾਰੀਆਂ ਤੁਸੀਂ ਜਦੋਂ ਸਾਡੇ ਕੋਲ ਹੁਣ, ਕਿਉਂਕਿ ਅੱਜ ਕੱਲ੍ਹ ਰਿਕਾਰਡ ਹੋ ਜਾਂਦੀ ਹੈ, ਪਹਿਲੇ ਸਿਰਫ ਇੱਕ ਸਾਨੂੰ ਇੱਕ ਇਨਫੋਰਮੇਸ਼ਨ ਸੀਗੀ ਕਿ ਹਾਂ, ਇੱਦਾਂ ਵੀ ਹੁੰਦਾ। ਅੱਜ ਦੀ ਡੇਟ 'ਚ ਉਹ ਸਾਰੀਆਂ ਚੀਜ਼ਾਂ ਰਿਕਾਰਡ ਹੋ ਜਾਂਦੀਆਂ, ਤਾਂ ਤੁਸੀਂ ਦੇਖੋਗੇ ਕਿ ਮਦਰ ਦੀ ਸਾਈਕੋਲੋਜੀ ਜਿਹੜੀ ਹੈ, ਉਸ ਚੀਜ਼ ਦਾ ਬੇਟੇ ਦੀ, ਬੱਚੇ ਦੇ ਉਹਦੇ 'ਤੇ ਇੰਨਾ ਕੁ ਇਫੈਕਟ ਹੁੰਦਾ। ਤਾਂ ਹੀ ਅਸੀਂ ਕਹਿੰਦੇ ਆ ਕਿ ਆਪਣੇ ਬੱਚੇ ਨੂੰ ਖੁਸ਼ ਰੱਖੋ। ਆਪਾਂ ਕਿਉਂ ਕਹਿੰਦੇ ਆ ਮਦਰ ਨੂੰ ਕਿ ਖੁਸ਼ ਰਹਿਣਾ ਚਾਹੀਦਾ ਹਮੇਸ਼ਾ, ਔਰ ਉਹਨੂੰ ਜੋ ਵੀ ਮੈਡੀਸਨ ਹੈ, ਮਨ ਕਰੇ ਨਾ ਕਰੇ, ਉਹਨੇ ਆਪਣੇ ਲਈ ਨਹੀਂ ਲੈਣੀ, ਉਹਨੇ ਆਉਣ ਵਾਲੇ ਬੱਚੇ ਦੇ ਲਈ ਉਹ ਮੈਡੀਸਨ ਲੈਣੀ ਹੁੰਦੀ ਆ, ਜਾਂ ਉਹਨੇ ਫੀਡ ਜਿਹੜੀ ਪ੍ਰੋਪਰ ਲੈਣੀ ਆ, ਉਹ ਮਦਰ ਨੇ ਬੱਚੇ ਦੇ ਲਈ ਲੈਣੀ ਹੁੰਦੀ ਆ, ਨਾ ਕਿ ਆਪਣੇ ਲਈ ਲੈਣੀ ਹੁੰਦੀ ਆ। ਔਰ ਕਈ ਵਾਰ ਕੀ ਹੁੰਦਾ ਕਿ ਉਹ ਬੱਚੇ ਦਾ ਇੰਨਾ ਵੀਕ ਹੁੰਦਾ ਕਿ ਮਾਂ ਸਾਰੀ ਉਮਰ ਫਿਰ ਨਾ ਪਛਤਾਉਂਦੀ ਰਹਿੰਦੀ ਹੈ ਕਿ ਮੈਨੂੰ ਇਸ ਟਾਈਮ ਤੇ ਕੈਲਸ਼ੀਅਮ ਲੈ ਲੈਣਾ ਚਾਹੀਦਾ ਸੀ, ਆਇਰਨ ਲੈ ਲੈਣਾ ਚਾਹੀਦਾ ਸੀ। ਉਸ ਟਾਈਮ ਤੁਹਾਡਾ ਮਨ ਕਰੇ ਨਾ ਕਰੇ, ਬਟ ਤੁਹਾਨੂੰ ਇੱਕ ਜਿਹੜੀ ਰੂਹ, ਮੈਂ ਕਹਿੰਦੀ ਹਾਂ ਹਮੇਸ਼ਾ ਕਿ ਤੁਹਾਡੇ ਅੰਦਰ ਇੱਕ ਪਲ ਰਹੀ ਹੈ, ਤੁਹਾਨੂੰ ਉਹਦੇ ਵੱਲ ਬਹੁਤ ਧਿਆਨ ਦੇਣਾ ਚਾਹੀਦਾ।
ਤੇ ਇਹ ਜਿਹੜੇ ਜਿਹੜੇ ਗੇਜ਼ ਜਾਂ LGBT ਜਾਂ ਟਰਾਂਸਜੈਂਡਰ ਜਿਹੜੇ ਬਣਦੇ ਆ, ਇਹਨਾਂ ਦਾ ਕੋਈ ਇਲਾਜ ਵੀ ਹੈ ਜਾਂ ਮਤਲਬ ਇੱਦਾਂ ਜੇ ਮਤਲਬ ਜਿਵੇਂ ਮਦਰ ਨੇ ਇੱਕ ਬੱਚੇ ਨੂੰ ਜਨਮ ਦੇ ਦਿੱਤਾ ਅਤੇ ਉਸ ਤੋਂ ਬਾਅਦ ਉਹ ਮਤਲਬ ਇੱਕ ਨੋਰਮਲ ਲਾਈਫ 'ਚ ਆ ਨਹੀਂ ਸਕਦਾ ਜਾਂ ਉਹ ਇੱਦਾਂ ਹੀ ਰਹੇਗਾ, ਕੁਛ ਹੈ ਉਹਨਾਂ ਦੇ ਇਲਾਜ ਵੀ ਹੈ ਜਾਂ ਇੱਦਾਂ ਹੀ ਸਭ ਕੁਛ ਚੱਲਦਾ ਰਹਿੰਦਾ, ਲਾਈਫ ਉਹਨਾਂ ਦੀ ਇੱਦਾਂ ਹੀ ਚੱਲਦੀ ਰਹਿੰਦੀ ਹੈ?
ਦੇਖੋ, ਜਿੱਥੇ ਪੈਥੋਲੋਜੀਕਲ ਫੈਕਟਰ ਆ ਜਾਂਦੇ ਨਾ, ਜਿੱਥੇ ਉਹਨਾਂ ਦਾ ਹੈਗਾ ਹੈ ਕਿ ਵੀ ਉਹਨਾਂ ਦੇ ਫਾਰਮੇਸ਼ਨ ਰਿਪਰੋਡਕਟਿਵ ਆਊਟਰ ਜੋ ਰਿਪਰੋਡਕਟਿਵ ਸਿਸਟਮ ਦੀ ਅਸੀਂ ਗੱਲ ਕਰਦੇ ਹਾਂ, ਉੱਥੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ ਨਾ। ਬਾਕੀ ਅਗਰ ਜਿੰਨੇ ਮੈਂ ਆਰਟੀਕਲ ਵੀ ਇੱਕ ਪਬਲਿਸ਼ ਕੀਤਾ ਹੈ ਨਾ, ਉਹਦੇ 'ਚ ਮੈਂ 40 ਟਾਈਪਸ ਦਸੀਆਂ ਹੈ ਜਿਹੜੇ ਕਿ ਟਰੀਟੇਬਲ ਹੈ। ਮੈਂ ਹਮੇਸ਼ਾ ਪੇਰੈਂਟਸ ਨੂੰ ਕਹਿੰਦੀ ਹਾਂ ਕਿ ਆਪਣੇ ਬੱਚਿਆਂ 'ਤੇ ਇੱਕ ਵਿਜੀਲੈਂਟ ਉਹ ਰੱਖੋ। ਜਦੋਂ ਉਹ ਗਰੋ ਕਰਦੇ ਆ, ਮਤਲਬ ਪਿਊਬਰਟੀ 'ਤੇ ਜਦੋਂ ਬੱਚੇ ਪਹੁੰਚਦੇ ਆ, ਤੁਸੀਂ ਉਹਨਾਂ ਦੇ ਉਸ ਟਾਈਮ 'ਤੇ ਜ਼ਰੂਰ ਧਿਆਨ ਰੱਖੋ। ਇੱਥੇ ਐਗਜ਼ਾਮਪਲ ਅਸੀਂ ਇਸ ਚੀਜ਼ ਦੀ ਵੀ ਲਵਾਂਗੇ ਕਿ ਜੋ ਅੱਜ ਕੱਲ੍ਹ ਬੱਚੇ ਹੈ, ਤੁਸੀਂ ਦੇਖੋਗੇ ਸੋਸ਼ਲ ਮੀਡੀਆ 'ਤੇ, ਅਗਰ ਤੁਹਾਨੂੰ ਛੋਟੇ ਹੁੰਦੇ ਤੋਂ ਵੀ ਮਤਲਬ ਤੁਸੀਂ ਬਿਲਕੁਲ ਸਾਫ਼ ਉਹਦੀ ਮੂਵਮੈਂਟਸ ਸਾਫ਼ ਦੇਖ ਸਕਦੇ ਹੋ ਕਿ ਇਹਦੀਆਂ ਮੂਵਮੈਂਟਸ 'ਚ ਇਹ ਸਾਰੀਆਂ ਚੀਜ਼ਾਂ ਹੈਗੀਆਂ। ਹਾਲਾਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜੋ ਜਿੱਥੇ ਤੁਹਾਡੇ ਇਕੁਅਲ ਹੋ ਜਾਂਦੀ ਹੈ ਨਾ, ਜਿੱਥੇ ਮੇਲ ਔਰ ਫੀਮੇਲ ਦੀ ਰੇਸ਼ੋ 50-50 ਹੋ ਜਾਂਦੀ ਹੈ, ਉੱਥੇ ਕੀ ਹੋ ਜਾਂਦਾ ਨਾ, ਉੱਥੇ ਫਿਰ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ ਕਿ ਤੁਸੀਂ ਦੇਖੋਗੇ ਕਿ ਜੋ ਇਹ ਫਾਰਮੇਸ਼ਨ ਹੁੰਦੇ ਆ, ਉਹ ਗੰਧਰਵ ਗੰਧਰਵ ਜੋ ਜੋ ਜਿੰਨੇ ਵੀ ਇਹ ਲੋਕ ਤੁਸੀਂ ਦੇਖੋਗੇ, ਉਹ ਕਿਸੇ ਨਾ ਕਿਸੇ ਕਲਾ 'ਚ ਜ਼ਰੂਰ ਨਿਪੁੰਨ ਹੁੰਦੇ ਆ, ਹੈ ਨਾ? ਜਾਂ ਤਾਂ ਫੈਸ਼ਨ ਡਿਜ਼ਾਈਨਿੰਗ 'ਚ ਹੋਣਗੇ ਜਾਂ ਉਹ ਨ੍ਰਿਤਿਆ 'ਚ। ਤੁਸੀਂ ਦੇਖੋ ਕਿ ਉਹਨਾਂ ਦੇ ਬੱਚੇ ਜਿਹੜੇ ਅੱਜ ਕੱਲ੍ਹ ਤੁਸੀਂ ਦੇਖੋਗੇ ਡਾਂਸ ਕਰਦੇ ਆ ਨਾ, ਉਹਨਾਂ 'ਚੋਂ ਤੁਸੀਂ ਉਹ ਲਚਕ ਉਹਨਾਂ ਦੇ ਛੋਟੇ ਹੁੰਦਿਆਂ 'ਚੋਂ ਹੀ ਪਤਾ ਲੱਗ ਜਾਏਗੀ। ਤਾਂ ਪੇਰੈਂਟਸ ਨੂੰ ਮੈਂ ਹਮੇਸ਼ਾ ਕਹਿੰਦੀ ਆ ਕਿ ਥੋੜ੍ਹਾ ਵਿਜੀਲੈਂਟ ਰਹੋ। ਤੁਹਾਨੂੰ ਅਗਰ ਹਲਕਾ ਜਿਹਾ ਵੀ ਲੱਗਦਾ ਨਾ, ਤੁਸੀਂ ਇਹ 'ਚ ਨਾ ਰਹੋ ਕਿ ਮੇਰੇ ਬੱਚੇ ਨੂੰ ਇਹ ਨਹੀਂ ਹੋ ਸਕਦਾ, ਕਿਉਂਕਿ ਸਾਡੇ ਸਪਰਮ 'ਚ, ਸਾਡੇ ਓਵਮ 'ਚ ਇੰਨੀਆਂ ਮੈਟਲ ਟੌਕਸਿਨਸ, ਇਹਦੇ 'ਚ ਤੁਸੀਂ ਇਹ ਨਾ ਸੋਚੋ ਕਿ ਅਸੀਂ ਕੋਈ ਡਾਇਰੈਕਟ ਕੰਟਰੀਬਿਊਸ਼ਨ ਹੈ। ਅਸੀਂ ਅੱਜ ਦੀ ਡੇਟ 'ਚ ਜੋ ਪੋਲਿਊਟਡ ਇੰਨਾ ਸਭ ਕੁਝ ਖਾ ਰਹੇ ਹਾਂ, ਟੌਕਸਿਨਸ ਆ ਰਹੇ ਆ ਸਾਡੇ ਅਰਥ 'ਚੋਂ ਹੀ, ਇੰਨੀ ਸਾਡੀਆਂ ਜਿਹੜੀਆਂ ਕਣਕ ਵਗੈਰਾ ਅਸੀਂ ਲੈਂਦੇ ਹਾਂ, ਉਹਦੇ ਵਿੱਚ ਹੀ ਇੰਨੇ ਟੌਕਸਿਨਸ ਆ ਰਹੇ ਆ, ਲੈਡ ਆ ਰਿਹਾ, ਇਹ ਸਾਰੀਆਂ ਚੀਜ਼ਾਂ ਆ ਰਹੀਆਂ ਹੈ ਨਾ। ਤਾਂ ਉਹ ਸਾਰੀਆਂ ਚੀਜ਼ਾਂ ਅੱਗੇ ਪਾਸ ਹੋਣਗੀਆਂ, ਕਿਉਂਕਿ ਮੈਂ ਜੋ ਖਾ ਰਹੀ ਹਾਂ ਉਹੀ ਤਾਂ ਅੱਗੇ ਪਾਸ ਹੋਏਗਾ, ਉਹਦਾ ਹੀ ਓਵਮ ਬਣੇਗਾ, ਉਹਦਾ ਹੀ ਸਪਰਮ ਬਣੇਗਾ ਔਰ ਉਹ ਸਾਰੀਆਂ ਚੀਜ਼ਾਂ ਜਾ ਕੇ ਇਫੈਕਟ ਕਰਦੀਆਂ ਬੱਚਿਆਂ 'ਤੇ। ਤਾਂ ਪੇਰੈਂਟਸ ਨੂੰ ਚਾਹੀਦਾ ਉਸੀ ਟਾਈਮ ਉਹਦਾ ਧਿਆਨ ਰੱਖਣ। ਤੁਸੀਂ ਇੱਕ ਉਹਨਾਂ ਦਾ ਬੱਚਿਆਂ ਦਾ ਪੂਰਾ ਟੈਸਟ ਕਰਵਾਓ, ਉਹਨਾਂ ਦੇ ਹਾਰਮੋਨਸ ਦੀ ਚੈਕਿੰਗ ਕਰਵਾਓ। ਤੁਹਾਨੂੰ ਲੱਗਦਾ ਹੈ ਕਿ Reproductive system if okay, ਤਾਂ ਉਹਨਾਂ ਨੂੰ ਅਸੀਂ ਮੈਡੀਸਨਸ ਦੀ ਹੈਲਪ ਦੇ ਸਕਦੇ ਹਾਂ, ਅਸੀਂ ਹਾਰਮੋਨਸ ਦੀ ਹੈਲਪ ਦੇ ਸਕਦੇ ਹਾਂ, ਜਿਹਦੇ ਨਾਲ ਅਸੀਂ ਉਹਨਾਂ ਨੂੰ ਇੱਕ ਸਾਈਡ 'ਤੇ ਲਿਜਾ ਸਕਦੇ ਹਾਂ। ਅਗਰ ਉਹ ਗਰਲਿਸ਼ ਪੋਟੈਂਸੀ ਹੈਗੀ ਆ ਉਹਦੀ, ਤਾਂ ਅਸੀਂ ਉਹਨੂੰ ਹੋਰ ਮੈਡੀਸਨ, ਉਹਦੀ ਪ੍ਰੋਪਰ ਮੈਡੀਕੇਸ਼ਨ ਕਰਕੇ ਅਸੀਂ ਉਹਨਾਂ ਨੂੰ ਇੱਕ ਸਾਈਡ 'ਤੇ ਲਗਾ ਸਕਦੇ ਹਾਂ। So this is the responsibility of parents ਕਿ ਉਹ ਦੇਖਣ ਕਿ ਮੇਰੇ ਬੱਚੇ 'ਚ ਅਗਰ ਕਿਤੇ ਮੈਨੂੰ ਥੋੜ੍ਹੀ ਵੀ ਕਮੀ ਪੇਸ਼ੀ ਦਿਖਦੀ ਹੈ, ਅਸੀਂ ਉਹਨਾਂ ਨੂੰ ਹੈਲਪ ਕਰ ਸਕਦੇ ਹਾਂ। ਅਸੀਂ ਉਹਨਾਂ ਨੂੰ ਅਬੈਂਡਨ ਨਹੀਂ ਕਰਨਾ ਚਾਹੀਦਾ, ਅਸੀਂ ਉਹਨਾਂ ਦੀ ਜਿੰਨੀ ਹੈਲਪ ਹੋ ਸਕੇ ਉਨੀ ਉਹ ਕਰਨੀ ਚਾਹੀਦੀ ਹੈ। ਔਰ ਇਹ ਜਿਹੜੀ ਹੁਣ ਇਹ ਚੀਜ਼ ਸ਼ੁਰੂ ਹੋ ਰਹੀ ਹੈ ਹੁਣ, ਕਿਉਂਕਿ ਮੈਂ ਅੱਗੇ ਇਹੀ ਕਹਿ ਰਹੀ ਹਾਂ ਕਿ ਮੀਡੀਆ ਹੈ, ਮਤਲਬ ਬਹੁਤ ਜ਼ਿਆਦਾ ਹਰ ਇੱਕ ਬੰਦੇ ਨੂੰ ਅਪਰੋਚ ਬਹੁਤ ਹੈ। ਇਹ ਜੋ ਲੋਕ ਕਰ ਰਹੇ ਆ, ਉਹ ਇੱਕ ਆਪਣੀ ਸਟਰਗਲ ਫॉर ਐਗਜ਼ਿਸਟੈਂਸ ਸ਼ੋਅ ਕਰ ਰਹੇ ਆ ਕਿ ਹਾਂ, ਅਸੀਂ ਵੀ ਇਸ ਦੁਨੀਆ 'ਚ ਰਹਿ ਰਹੇ ਹਾਂ, ਅਸੀਂ ਵੀ ਇੱਕ ਨਾਰਮਲ ਲਾਈਫ ਜੀਣੀ ਚਾਹੁੰਦੇ ਹਾਂ। ਤੋ ਮੈਂ ਇਹ ਕਹਿੰਦੀ ਹਾਂ ਕਿ ਸਾਨੂੰ ਉਹਨਾਂ ਨੂੰ ਥੋੜ੍ਹਾ ਜਿਹਾ, ਜਿੱਥੇ ਅਸੀਂ ਉਹਨਾਂ ਨੂੰ ਸਪੋਰਟ ਕਰ ਸਕੀਏ, ਸਾਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਔਰ ਰਹੀ ਗੱਲ ਕਿ ਹਾਂ, ਉਹਨਾਂ ਨੇ ਅੰਮ੍ਰਿਤਸਰ ਵਗੈਰਾ, ਅੰਮ੍ਰਿਤਸਰ ਨੂੰ ਚੂਜ਼ ਕੀਤਾ ਸੀਗਾ, ਤਾਂ ਉੱਥੇ ਜ਼ਰੂਰ ਹੈ ਕਿ ਵੀ ਕੁਛ ਚੀਜ਼ਾਂ ਅਸੀਂ ਮਰਿਆਦਾ 'ਚ ਰਹਿ ਕੇ ਕਰੀਏ ਤਾਂ ਉਹ ਹਰੇਕ ਦੇ ਲਈ ਹੀ ਅੱਛੀਆਂ ਹੁੰਦੀਆਂ। ਉਹ ਚਾਹੇ ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ, ਹੈ ਠੀਕ ਤਰੀਕੇ ਦੇ ਨਾਲ ਕਰ ਰਹੇ ਹਾਂ, ਬਟ ਕਈ ਵਾਰ ਉਹ ਕੀ ਹੈ ਨਾ, ਕਈ ਪੰਜਾਬੀ 'ਚ ਕਹਿੰਦੇ ਨਾ ਕਿ ਕਣਕ ਦੇ ਨਾਲ ਘੁਣ ਵੀ ਪਿਸ ਜਾਂਦਾ ਹੈ ਨਾ। ਤੋ ਜੋ ਲੋਕ ਬਿਲਕੁਲ ਮਤਲਬ ਜੈਨੂਅਨ ਜਿਨ੍ਹਾਂ ਨੂੰ ਜ਼ਰੂਰਤ ਹੈ, ਕਈ ਵਾਰ ਉਹਨਾਂ ਨੂੰ ਫਾਇਦਾ ਨਹੀਂ ਮਿਲਦਾ। ਜਿਹੜੇ ਆਰਟੀਫਿਸ਼ੀਅਲ ਬਾਹਰੋਂ ਹੋਰ ਏਡ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਵੀ ਨਹੀਂ, ਉਹ ਸਿਰਫ ਮਨੀ ਮਾਈਂਡ ਹੋ ਕੇ, ਮਨੀ ਦੇ ਨਾਲ ਰਿਲੇਟਡ ਹੋ ਕੇ ਕੁਛ ਇੱਧਰ ਨੂੰ ਆ ਰਹੇ ਆ, ਤਾਂ ਉਹਨਾਂ 'ਤੇ ਥੋੜ੍ਹੇ ਜਿਹੇ ਇੱਕ ਕੰਟਰੋਲ ਬਹੁਤ ਜ਼ਰੂਰੀ ਹੈ, because ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੇ ਉਹ ਇਸ ਉਹਦੀ ਆੜ 'ਚ ਵੀ ਕਰ ਰਹੇ ਆ, ਉਹ ਸਾਰੀਆਂ ਚੀਜ਼ਾਂ ਨੂੰ ਵੀ ਇੱਕ ਕੰਟਰੋਲ ਚਾਹੀਦਾ ਚਾਹੀਦਾ ਹੈ।
ਦੁਨੀਆ ਭਰ 'ਚ ਇਸ ਵੇਲੇ ਮਤਲਬ ਕਿੰਨੀ ਕੁ ਇਹਨਾਂ ਦੀ ਆਬਾਦੀ ਹੋਏਗੀ ਅਤੇ ਕੀ ਉਹਨਾਂ ਉੱਥੋਂ ਹੀ ਸਾਰਾ ਇਫੈਕਟ ਹੋਇਆ ਇੰਡੀਆ ਵੱਲ ਨੂੰ? ਕਿਉਂਕਿ ਇੰਡੀਆ 'ਚ ਪਹਿਲਾਂ ਅਸੀਂ ਮਤਲਬ ਨਹੀਂ ਸੀ ਦੇਖਦੇ ਇੱਦਾਂ ਦੇ ਕੋਈ ਕੇਸ, ਜਾਂ ਮਤਲਬ ਵਿਦੇਸ਼ਾਂ ਦੇ ਵੱਲ ਇਹ ਪਹਿਲਾਂ ਜ਼ਿਆਦਾ ਸੀਗਾ। ਅਤੇ ਮਤਲਬ ਕੀ ਲੱਗਦਾ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਣਾ ਚਾਹੀਦਾ ਅਤੇ ਕੀ ਬਚਾਅ ਕਿਸ ਤਰ੍ਹਾਂ ਕੀਤਾ ਜਾ, ਮਤਲਬ ਮੋਟੇ ਸ਼ਬਦਾਂ 'ਚ ਜੇਕਰ ਪੁੱਛਣਾ ਚਾਹਾਂ ਤਾਂ।
ਸੀ ਅਗਰ ਤੁਸੀਂ ਖੁਦ ਨੂੰ ਵੈਸਟਰਨ ਕੰਟਰੀਜ਼ ਦੇ ਨਾਲ ਉਹਨਾਂ ਬਾਰੇ ਹੀ ਬਣਾਉਣਾ ਚਾਹੋਗੇ, ਤਾਂ ਇਹ ਚੀਜ਼ਾਂ ਵੀ ਐਕਸੈਪਟ ਕਰਨੀਆਂ ਪੈਣਗੀਆਂ। ਮੈਂ ਹਮੇਸ਼ਾ ਕਹਿੰਦੀ ਹਾਂ, ਦੇਖੋ ਇੱਥੇ ਫਿਰ ਮੈਂ ਬਹੁਤ ਕਈ ਵਾਰ ਕੜਵਾ ਬੋਲਦੀ ਹਾਂ, ਬਟ ਮੈਂ ਬੋਲਦੀ ਹਾਂ, ਹੈ ਨਾ। ਮੈਂ ਇੱਥੇ ਕਹਿੰਦੀ ਹਾਂ ਕਿ ਉਹਨਾਂ ਨੇ ਕੀ ਕਰਦੇ ਆ, ਉਹ ਬੱਚਾ ਪੈਦਾ ਹੁੰਦਾ ਤਾਂ ਉਹਨੂੰ ਕੌਟ 'ਚ ਪਾ ਦਿੰਦੇ ਆ, ਉਹ ਬੱਚੇ ਨੂੰ ਆਪਣੇ ਨਾਲ ਨਹੀਂ ਸੁਲਾਉਂਦੇ। ਫੀਅਰ ਫੈਕਟਰ, ਫਿਰ again comes the fear factor. ਉਹ ਬੱਚਾ ਹੈ, ਉਹਨੂੰ ਡਰ ਵੀ ਲੱਗ ਰਿਹਾ, ਉਹ ਇਕੱਲਾ ਪਿਆ ਹੋਇਆ, ਉਹ ਤੁਸੀਂ ਉਹਨਾਂ ਨਾਲ ਕੁੱਤੇ ਸੁਲਾ ਦਿੰਦੇ ਹੋ, ਹੈ ਨਾ, ਬਿੱਲੀ ਹੈ, ਤੁਸੀਂ ਦੇਖੋਗੇ ਜੰਮਦੇ ਬੱਚਿਆਂ ਦੇ ਨਾਲ ਹੀ ਇੱਕ ਉਹ, ਪਰ ਤੁਸੀਂ ਆਪਣੇ ਨਾਲ ਕਿਉਂ ਨਹੀਂ ਪਾ ਰਹੇ ਬੱਚੇ ਨੂੰ? ਬੱਚਾ ਡਰਦਾ ਹੈ, 100% ਡਰਦਾ ਹੈ ਸੌਂਦੇ ਹੋਏ।
ਜਦੋਂ ਉਹਨੂੰ ਡਰ ਲੱਗੂਗਾ, ਉਹਨੂੰ ਮਾਂ ਚਾਹੀਦੀ ਹੈ ਕਿ ਉਹ ਕੁੱਤੇ ਬਿੱਲੀ ਨੂੰ ਜੱਫੀ ਪਾਏਗਾ ਨਾ। So sorry to say these words, but ਇਹ ਹੈ ਫੈਕਟ ਹੈ ਔਰ ਇਹੀ ਹੈ ਜਿਹੜਾ ਰੇਜ਼ ਕਰ ਰਿਹਾ ਹਰ ਚੀਜ਼ ਨੂੰ, ਕਿਉਂਕਿ ਮੇਰਾ ਜਿਹੜਾ ਦਿਮਾਗ ਹੈ, that is neurological system, that is under ਵਾਤਾਵ, ਕਿਉਂਕਿ ਉੱਥੇ ਮੇਰੇ ਕੋਈ ਕੰਟਰੋਲ ਨਹੀਂ ਹੈ ਉੱਥੇ, ਹੈ ਨਾ? ਉਹ ਪੂਰਾ ਇਨਵੋਲੰਟਰੀ ਸਿਸਟਮ ਹੈ, ਉਹਨੇ ਆਪਣੇ ਹਿਸਾਬ ਨਾਲ ਹੀ ਚੱਲਣਾ ਹੈ। ਡਰ ਦਾ ਫੈਕਟਰ ਮੈਂ ਇਸ ਲਈ ਹਮੇਸ਼ਾ ਕਹਿੰਦੀ ਹਾਂ ਕਿ ਮੇਰੇ ਬੱਚੇ ਨੂੰ ਜਦੋਂ ਇੱਕ ਸਨੇਹ ਦੀ ਜ਼ਰੂਰਤ ਹੈ ਨਾ, ਉਹ ਰੋ ਰਿਹਾ, ਮੈਂ ਉਹਨੂੰ ਚੁੱਪ ਕਰਾਵਾਂ, ਹੈ ਨਾ? ਮੈਂ ਉਹਨੂੰ ਚੁੱਪ ਨਹੀਂ ਕਰਾ ਰਹੀ, ਉਹ ਬੱਚਾ ਨਾਲ ਦੇ ਵਾਲੇ ਕਮਰੇ 'ਚ ਪੈ ਰਿਹਾ। ਮੈਂ ਆਪਣੀ ਪ੍ਰਾਈਵੇਸੀ ਦੀ ਗੱਲ ਕਰ ਰਹੀ ਹਾਂ, ਮੇਰੀ ਪ੍ਰਾਈਵੇਸੀ ਕੀ ਕਰੇਗੀ? ਮੈਂ ਕਹਿੰਦੇ ਪੰਜਾਬੀ 'ਚ ਆਪਾਂ ਛੋਟੇ ਹੁੰਦੇ ਸੁਣਦੇ ਸੀ ਕਿ 5 ਸਾਲ ਗਲੇ ਔਰ ਏਕ ਲਾਲ ਪਲੇ। ਅੱਜ ਦੀ ਡੇਟ 'ਚ ਤੁਸੀਂ ਜੰਮਦੇ ਬੱਚੇ ਨੂੰ ਅਲੱਗ ਕੋਟ 'ਚ ਪਾ ਦੇ ਕਿ ਸਾਡੀ ਆਪਣੀ ਇੰਡੀਪੈਂਡੈਂਟ ਲਾਈਫ ਹੈ। ਬਾਈ, ਤੁਸੀਂ ਇੱਕ ਰੂਹ ਲੈ ਕੇ ਆਏ ਹੋ, ਇੱਕ ਆਤਮਾ ਨੂੰ ਲੈ ਕੇ ਆਏ ਹੋ ਇਸ ਜ਼ਮੀਨ ਤੇ, ਤੁਹਾਡਾ ਉਹਦੇ ਲਈ ਕੋਈ ਰਿਸਪੌਂਸਿਬਿਲਟੀ ਹੈ, ਠੀਕ ਹੈ? ਇਹ ਨਹੀਂ ਹੈ ਕਿ ਸਿਰਫ ਜਨਮ ਦੇਤਾ, ਜਨਮ ਦੇਤਾ ਔਰ ਫੈਸਿਲਿਟੀ ਦੇਤੀਆਂ, ਤੁਸੀਂ ਹੱਥ 'ਚ ਆਈਪੈਡ ਫੜਾਤਾ, ਆਈਪੋਡ ਫੜਾਤਾ, ਤੁਸੀਂ ਉਹਨੂੰ ਅੱਛੇ ਅੱਛੇ ਖਿਡੌਣੇ ਦੇਤੇ। ਜਿਹੜੀ ਚੀਜ਼ ਉਹਨੂੰ ਜ਼ਰੂਰੀ ਚਾਹੀਦੀ, ਉਹ ਤਾਂ ਤੁਸੀਂ ਦੇ ਹੀ ਨਹੀਂ ਰਹੇ। ਉਹਨੂੰ ਸਨੇਹ ਚਾਹੀਦਾ। ਤੁਸੀਂ ਦੇਖੋ, ਇਹ ਇੱਕ ਫੈਕਟਰ ਦੂਸਰੇ ਫੈਕਟਰ ਨੂੰ ਜਨਮ ਦਿੰਦਾ। ਮੈਂ ਬਹੁਤ ਬੋਲ ਬੋਲ ਕੇ ਥੱਕ ਗਈ। ਇਹੀ ਹੈ ਕਿ ਉਹ ਲੋਕ ਕਿਉਂ ਸੈਕਸ 'ਚ ਜਲਦੀ ਇੰਡਲਜ ਹੁੰਦੇ ਆ, that is the reason, ਕਿਉਂਕਿ ਉਹਨੂੰ ਕੋਈ ਚਾਹੀਦਾ ਜਿਹਦੇ ਨਾਲ ਉਹ ਜੱਫੀ ਪਾ ਸਕੇ। ਮੈਨੂੰ ਇੱਕ ਵਾਰਮਥ ਚਾਹੀਦੀ ਹੁੰਦੀ ਹੈ, ਮੈਨੂੰ ਇਹ ਹਰ ਇੱਕ ਇਨਸਾਨ ਨੂੰ ਵਾਰਮਥ ਚਾਹੀਦੀ ਹੈ ਜਦੋਂ ਆਈਸੋਲੇਟਡ ਹੁੰਦਾ, ਜਦੋਂ ਅਸੀਂ ਰੋ ਰਹੇ ਹੁੰਦੇ ਆ ਜਾਂ ਇਮੋਸ਼ਨਲ ਹੁੰਦੇ ਆ, ਸਾਨੂੰ ਚਾਹੀਦਾ ਹੁੰਦਾ ਕਿ ਕੋਈ ਆ ਕੇ ਮੈਨੂੰ ਜੱਫੀ ਪਾ ਲੇ, ਮੈਂ ਉਹਦੇ ਮੋਢੇ ਤੇ ਰੱਖ ਕੇ ਰੋ ਲਵਾਂ। ਤੋ ਜਿਹੜੇ ਬੱਚੇ ਹਲੇ ਦੇਖੋ 6 ਮਹੀਨੇ, ਸਾਲ ਦੇ ਵੀ ਨਹੀਂ ਹੋਏ, ਤੁਸੀਂ ਉਹਨਾਂ ਨੂੰ ਅਲੱਗ ਪਾ ਦੋਗੇ, ਉਹ ਰੋਣਗੇ ਤਾਂ ਉਹ ਕਿਹਨੂੰ ਜੱਫੀ ਪਾਣਗੇ? This is the main factor ਜਿਹਦੇ ਤੇ ਮੈਂ ਹਮੇਸ਼ਾ ਬੋਲਦੀ ਹਾਂ ਕਿ ਅਗਰ ਅਸੀਂ ਅਮਰੀਕਾ ਔਰ ਕੈਨੇਡਾ ਦੀ ਔਰ ਯੂਕੇ ਦੀ ਗੱਲ ਕਰਦੇ ਹਾਂ ਤਾਂ ਉੱਥੇ ਇਹ ਟ੍ਰੈਂਡ ਹੈ। ਉਹੀ ਟ੍ਰੈਂਡ ਤੁਸੀਂ ਇੰਡੀਆ 'ਚ ਕੋਟ ਵੱਲ ਲੈ ਆਏ, ਤੁਸੀਂ ਵੀ ਬੱਚਿਆਂ ਨੂੰ ਅਲੱਗ ਸੁਲਾਉਣਾ ਸ਼ੁਰੂ ਕਰ ਦਿੱਤਾ। ਇਹ ਹੈ ਹੋ ਰਿਹਾ। ਜਿਹੜੇ ਵੀ ਪੇਰੈਂਟਸ ਹੈ, ਜਿਹੜੇ ਸੋ ਕਾਲਡ ਬਹੁਤ ਜ਼ਿਆਦਾ ਮਾਡਰਨ ਆਪਾਂ ਆਪਣੇ ਆਪ ਨੂੰ ਸਮਝਦੇ ਹਾਂ, ਤਾਂ ਉੱਥੇ ਹੈ ਬੱਚਾ ਇਕੱਲਾ ਹੈ, ਉਹਦੇ ਨਾਲ ਰਾਤ ਨੂੰ ਜਾ ਕੇ ਕੋਈ ਵੀ ਸੋ ਸਕਦਾ ਉਹਦੇ ਨਾਲ ਜਾ ਕੇ। ਬੱਚੇ ਕਿੰਨੇ ਸੇਫ ਹੈ? ਬੱਚਿਆਂ ਦਾ ਦਰਵਾਜ਼ਾ ਬੰਦ ਕਰ ਦਿੰਦੇ ਹੋ ਤੁਸੀਂ। ਅਡੋਲੈਸੈਂਟ ਮੂਵੀ ਆ ਅੱਜ ਕੱਲ੍ਹ ਬਹੁਤ ਇੰਟਰਨੈਟ ਤੇ ਚੱਲ ਰਹੀ ਹੈ। I have watched that movie because ਮੈਨੂੰ ਹਮੇਸ਼ਾ ਲੱਗਦਾ, ਔਰ ਉਹਦੇ 'ਚ ਉਹੀ ਦਿਖਾਇਆ ਹੋਇਆ ਕਿ ਬੱਚਾ ਇਕੱਲਾ ਬੈਠ ਕੇ ਟੀਵੀ ਦੇਖ ਰਿਹਾ, ਪੇਰੈਂਟਸ ਨੂੰ ਪਤਾ ਹੀ ਨਹੀਂ ਉਹ ਕੀ ਦੇਖ ਰਿਹਾ। ਪਹਿਲੇ ਆਪਣੇ ਬੱਚੇ ਆਪਣੇ ਨਾਲ ਰਹਿੰਦੇ ਸੀ, ਕੰਬਾਈਨਡ ਫੈਮਲੀਜ਼ ਦੀ ਗੱਲ ਕਰਾਂ। ਹਾਂ, ਕੰਬਾਈਨਡ ਫੈਮਲੀਜ਼ 'ਚ ਵੀ ਮੈਂ ਜਦੋਂ ਬੋਲਦੀ ਹਾਂ, ਉਦੋਂ ਮੈਂ ਵੀ ਬੋਲਦੀ ਹਾਂ ਕਿ ਉਹਦੇ ਵੀ ਪੋਜ਼ੀਟਿਵ ਨੈਗੇਟਿਵ ਇਫੈਕਟ ਸੀਗੇ, ਪਰ ਇੱਥੇ ਵੀ ਪੋਜ਼ੀਟਿਵ ਨੈਗੇਟਿਵ ਇਫੈਕਟ ਹੈ, ਬਟ ਪੋਜ਼ੀਟਿਵ ਜ਼ਿਆਦਾ ਸੀਗੇ। ਅਗਰ ਇੱਕ ਤੋਂ ਡਾਂਟ ਪੈਂਦੀ ਸੀ ਤਾਂ ਦੂਸਰਾ ਉਹਨੂੰ ਚੁੱਪ ਕਰਾ ਲੈਂਦਾ ਸੀ, ਦੂਸਰੇ ਤੋਂ ਪੈਂਦੀ ਸੀ ਤਾਂ ਤੀਸਰਾ ਚੁੱਪ ਕਰਵਾ ਲੈਂਦਾ ਸੀ ਔਰ ਬੱਚੇ ਡਰਦੇ ਵੀ ਸੀਗੇ। ਅੱਜ ਦੀ ਡੇਟ 'ਚ ਬੱਚੇ ਡਰਦੇ ਹੀ ਨਹੀਂ ਹੈ ਕਿਸੇ ਤੋਂ, ਉਹ ਪੇਰੈਂਟਸ ਡਰਦੇ ਆ ਬੱਚਿਆਂ ਤੋਂ, ਕਿਉਂਕਿ ਤੁਸੀਂ ਉਹਨਾਂ ਨੂੰ ਉਸ ਟਾਈਮ ਕੰਟਰੋਲ ਨਹੀਂ ਕੀਤਾ। ਮੈਂ ਹਮੇਸ਼ਾ ਕਹਿੰਦੀ ਹਾਂ, 8 ਸਾਲ ਦੀ ਉਮਰ ਤੱਕ ਤੁਸੀਂ ਬੱਚੇ ਨੂੰ ਕੁਝ ਵੀ ਸਿਖਾਉਣਾ ਚਾਹੋਗੇ, ਤੁਸੀਂ ਸਿਖਾ ਲਓਗੇ। ਤੁਸੀਂ ਤੁਹਾਡੇ ਬੱਚਿਆਂ ਨੂੰ ਤੁਸੀਂ ਇੰਡੀਪੈਂਡੈਂਟ ਕਰਤਾ, ਜੰਮਦਿਆਂ ਨੂੰ ਇੰਡੀਪੈਂਡੈਂਟ ਕਰਤਾ, ਥੋੜ੍ਹੇ ਵੱਡੇ ਹੋਏ, ਉਹਨਾਂ ਨੂੰ ਇਸ ਅੱਜ ਕੱਲ੍ਹ ਇੰਨੀ ਅਵੇਅਰਨੈਸ ਹੋ ਰਹੀ ਹੈ, ਲੈਪਟਾਪ ਹੱਥ 'ਚ ਹੈ, ਮੋਬਾਈਲ ਹੱਥ 'ਚ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲੇ ਛੁਪ ਛੁਪ ਕੇ ਲੋਕ ਦੇਖਦੇ ਸੀ, ਉਹ ਅੱਜ ਦੀ ਡੇਟ 'ਚ ਸਾਰਾ ਕੁਝ ਦੇਖਦੇ ਆ। ਉਹਨਾਂ ਨੂੰ ਸਭ ਪਤਾ, ਉਹਨਾਂ ਨੂੰ ਕ੍ਰਾਂਤੀ ਦਾ ਪਤਾ, ਉਹਨਾਂ ਨੂੰ ਇਹ ਪਤਾ। ਅੱਛਾ, ਅੱਧੇ ਬੱਚੇ ਅਗਰ ਅਮਰੀਕਾ ਦੀ ਗੱਲ ਕਰਦੇ ਹਾਂ ਤਾਂ what they talk like? They talk like, I am confused if I am this side or that side, or I don't know I am on which side, right? So ਉਹ ਇਦਾਂ ਹੀ ਬੋਲਦੇ ਆ, I'm he or she, I don't know I'm he or she. 1.70%, ਮੈਂ percentage ਵੀ ਦੱਸਦੀ ਹਾਂ, 1.70% of USA population does not know if he is she or he is he or he is a third gender. Yes, this is the population. Yes, 1% ਹੈ ਜਿਹੜੇ ਥਰਡ ਜੈਂਡਰ ਆਪਣੇ ਆਪ ਨੂੰ ਕਹਿ ਸਕਦੇ ਆ, ਬਾਕੀ ਹਲੇ ਡਾਇਲਮਾ 'ਚ ਹੈ। Because ਇੱਥੇ ਮੈਂ ਦੇਖ ਰਹੀ ਸੀ, ਇੱਥੇ ਇਹ ਵੀ ਇਹ ਸਾਰੀਆਂ ਚੀਜ਼ਾਂ ਹੈ। ਇੱਕ ਤਾਂ ਪੋਲਿਊਸ਼ਨ ਬਹੁਤ, ਦੂਸਰਾ ਆਈਸੋਲੇਸ਼ਨ, ਤੀਸਰਾ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ, ਮਤਲਬ ਵਾਤ ਪ੍ਰਕੋਪ ਬਹੁਤ ਜ਼ਿਆਦਾ ਹੈ। That is the reason ਕਿ ਉੱਥੇ ਸਾਈਕੈਟਰਿਸਟ ਬਹੁਤ ਜ਼ਿਆਦਾ ਹੈ ਅਮਰੀਕਾ 'ਚ। ਬਚਪਨ ਤੋਂ ਮੈਂ ਸੁਣਦੀ ਹੁੰਦੀ ਸੀ ਕਿ ਸਾਈਕੈਟਰਿਸਟ ਦੀ ਅਮਰੀਕਾ 'ਚ ਵੈਲਿਊ ਬਹੁਤ ਹੈ। ਵੱਡੀ ਹੋ ਕੇ ਮੈਂ ਇਹਨਾਂ ਤੇ ਫੈਕਟਰਸ ਤੇ ਕੰਮ ਕੀਤਾ ਕਿ ਕਿਉਂ ਹੈ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਨੂੰ ਸਨੇਹ ਦੀ ਕਮੀ ਹੈ। ਸਨੇਹ ਦੀ ਕਮੀ ਹੈ ਤਾਂ ਮੈਨੂੰ ਕਾਫੀ ਸਨੇਹ, ਮੈਂ ਜਿੰਨੀ ਮੇਰੇ ਪੇਰੈਂਟਸ ਦੇ ਨਾਲ ਸਨੇਹ ਹੋਏਗਾ, ਆਪਾਂ ਮਾਂ ਬਾਪ ਦੇ ਨਾਲ ਉੱਤੇ ਲਤੜ ਚੜ੍ਹ ਵੱਡੇ ਵਿੱਚ ਵਿਚਾਲੇ ਵੱਡੇ ਹੋ ਕੇ ਵੀ ਵਿੱਚ ਵਿਚਾਲੇ ਫਸਾਉਂਦੇ ਰਹੇ ਹਾਂ ਪੇਰੈਂਟਸ ਦੇ ਨਾਲ। ਅੱਜ ਦੀ ਡੇਟ 'ਚ ਕੌਣ ਬੱਚੇ ਮੈਂ ਪੇਰੈਂਟਸ ਦੇ ਨਾਲ? So isolation leads to mind, it is a vicious circle.
ਮਤਲਬ ਲੰਬਾ ਡਿਬੇਟ ਦਾ ਮਸਲਾ ਹੈ ਮੇਰੇ ਹਿਸਾਬ ਨਾਲ, ਜਿੰਨੀ ਡਿਬੇਟ ਹੋਏਗੀ ਉਨੀ
ਬਹੁਤ ਜ਼ਿਆਦਾ, ਜਿੰਨੀ ਡਿਬੇਟ ਤੁਸੀਂ ਕਰੋਗੇ, ਉਹਨਾਂ ਤੁਸੀਂ ਦੇਖੋਗੇ ਕਿ ਮਤਲਬ ਤੁਸੀਂ ਦੇਖੋ ਕਿ ਅਸੀਂ ਉਹਨਾਂ ਕੀ ਦੇ ਰਹੇ ਹਾਂ ਅਸੀਂ, ਹੈ ਨਾ, ਨਿਊਟ੍ਰੀਸ਼ਨ ਦੇ ਨਾਮ ਤੇ ਡੱਬੇ ਵਾਲਾ ਦੁੱਧ, ਇਹ ਉਹ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਮਤਲਬ it is a pitiful condition, ਨਾ ਸਿਰਫ ਬੱਚਿਆਂ ਲਈ, ਪੇਰੈਂਟਸ ਲਈ ਵੀ, ਕਿਉਂਕਿ ਜਦੋਂ ਫਿਰ ਪੇਰੈਂਟਸ ਸਫਰ ਕਰਦੇ ਆ ਤਾਂ ਫਿਰ ਬਹੁਤ ਬੁਰੀ ਹਾਲਤ ਹੁੰਦੀ ਆ। ਸੋ ਮਤਲਬ ਮੈਨੂੰ ਤਾਂ ਸਾਰਿਆਂ ਤੇ ਹੀ ਤਰਸ ਆਉਂਦਾ, ਔਰ ਜਿਹੜੀ ਸੁਸਾਇਟੀ ਦੀ ਹਲੇ ਹਾਲਤ ਹੈ, ਉਹਦੇ ਤੇ ਹੋਰ ਵੀ ਤਰਸ ਆਉਂਦਾ। ਹਮੇਸ਼ਾ ਬੋਲਦੀ ਰਹਿੰਦੀ ਹਾਂ, ਕੋਈ ਸੁਣਦਾ ਹੈ ਤਾਂ ਅੱਛੀ ਗੱਲ ਹੈ, ਨਹੀਂ ਸੁਣਦੇ ਤਾਂ ਫਿਰ ਠੀਕ ਹੈ, ਮੈਂ ਤਾਂ ਆਪਣਾ ਕੰਮ ਕਰਦੀ ਰਹਿੰਦੀ ਹਾਂ ਕਿ ਮੈਂ ਸੋਚਦੀ ਹਾਂ ਮੇਰੀ ਗੱਲ ਚਾਰ ਜਣਿਆਂ ਨੂੰ ਵੀ ਸਮਝ ਆ ਜਾਏਗੀ ਤਾਂ ਬਹੁਤ ਅੱਛੀ ਗੱਲ ਹੈ, ਕਿ ਪੇਰੈਂਟਸ ਨੂੰ ਇਹ ਸਮਝਾਉਂਦੀ ਹਾਂ, ਅਗਰ ਤੁਸੀਂ ਬੇਬੀ ਪਲਾਨ ਕਰ ਰਹੇ ਹੋ ਤਾਂ ਭਈ ਥੋੜ੍ਹਾ ਜਿਹਾ ਪ੍ਰੇਮ ਦੇ ਨਾਲ ਕਰੋ। ਇੱਥੇ ਨਹੀਂ ਹੈ ਕਿ ਗੁੱਸਾ ਤੁਸੀਂ ਮਤਲਬ ਤੁਹਾਨੂੰ ਇਹ ਮਤਲਬ ਇੱਥੇ good news in perfect example, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਮੈਂ ਚਾਰ ਐਪੀਸੋਡ ਬਣਾਏ ਸੀ ਗੁੱਡ ਨਿਊਜ਼ ਤੇ, ਕਿ ਤੁਸੀਂ ਉਹਨਾਂ ਦਾ ਮਾਈਂਡ ਸੈਟ ਦੇਖੋ, ਦਿਲਜੀਤ ਦੋਸਾਂਝ ਦੇਖੋ ਕਿੰਨਾ ਖੁਸ਼ ਹੈ ਦਿਖਾਇਆ ਉਹਦੇ 'ਚ ਨਾ, ਕਿ ਮੈਂ ਬੱਚੇ ਕੋਈ ਵੀ ਹੋਏ ਬੱਚਾ, ਮੇਰਾ ਹੋਏ ਜਾਂ ਤੇਰਾ ਹੋਏ, ਮੈਂ ਹੈਲਦੀ ਹੈ ਨਾ। ਉਹ ਦੇਖੋ ਉਹਦਾ ਬੱਚਾ ਹੈਲਦੀ ਹੁੰਦਾ। ਅਕਸ਼ੇ ਕੁਮਾਰ ਮੂੰਹ ਸੜਿਆ ਹੋਇਆ ਦਿਖਾਇਆ ਉਹਦਾ ਪਿਕਚਰ 'ਚ, ਹੈ ਨਾ, ਉਹ ਸਿਗਰਟ ਪੀ ਰਿਹਾ, ਸਮੋਕਿੰਗ ਕਰ ਰਿਹਾ, ਸ਼ਰਾਬ ਪੀ ਰਿਹਾ, ਪ੍ਰੀਮੈਚੁਰ ਬਰਥ ਦਿਖਾਇਆ। ਸੋ ਇਹ ਕੋਈ ਮਜ਼ਾਕ ਵਾਲੀਆਂ ਚੀਜ਼ਾਂ ਨਹੀਂ ਹੈ, ਇਹਨਾਂ ਸਾਰੀਆਂ ਚੀਜ਼ਾਂ ਦਾ ਇੰਪੈਕਟ ਪੈਂਦਾ ਮੇਰੇ ਬੱਚੇ ਦੇ ਉੱਪਰ। ਮੈਂ ਸਮੋਕ ਕਰਦੀ ਹਾਂ, ਮੈਂ ਪੇਰੈਂਟਸ ਵੀ ਸਮੋਕ ਕਰਦੇ, ਲੇਡੀਜ਼ ਵੀ ਸਮੋਕ ਕਰਦੀਆਂ। ਪਹਿਲੇ ਪਹਿਲੇ ਮਾਂ ਕਿੰਨਾ ਹੈਲਦੀ ਉਹਨੂੰ ਖਾਣਾ ਅਸੀਂ ਦਿੰਦੇ ਸੀ, ਅੱਜ ਦੀ ਡੇਟ 'ਚ ਦੇਖ ਲਓ ਤੁਸੀਂ। ਮੈਂ ਹੁਣ ਕਿੰਨਾ, ਮੈਂ ਇਸ ਚੀਜ਼ 'ਤੇ ਮੈਂ ਤਾਂ 2 ਘੰਟੇ ਬੋਲੋਗੇ, ਮੈਂ ਬੋਲ ਦਊਂਗੀ 2 ਘੰਟੇ, because I have lot of factors ਜਿਹਨਾਂ 'ਤੇ ਮੈਂ ਇਸ 'ਤੇ ਕੰਮ ਕੀਤਾ ਹੋਇਆ।
ਜੀ। ਸ਼ੁਕਰੀਆ ਮੈਮ, ਤੁਸੀਂ ਸਾਡੇ ਨਾਲ ਜੁੜੇ। ਸੋ ਧੰਨਵਾਦ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।